ਅੱਜ ਅਸੀਂ ਪੰਜਾਬ ਐਗਰੀਕਲਚਰ ਉਸਕੀ ਵੱਲੋਂ ਇੱਥੇ ਧੋਪ ਫਾਰਮ ਦੇ ਉੱਤੇ ਤੇ ਇੱਕ ਅਸੀਂ ਖਰਬੂਜੇ ਦਾ ਦਿਨ ਮਨਾ ਰਹੇ ਹਾਂ ਤੇ ਉਹਦੇ ਚ ਸਾਡਾ ਜਿਹੜਾ ਖੇਤੀਬਾੜੀ ਵਿਗਿਆਨ ਕੇਂਦਰ ਇੱਥੇ ਉਹਨਾਂ ਦੀ ਮਦਦ ਲਈ ਹੈ ਤੇ ਨਾਲ ਨਾਲ ਅਸੀਂ ਪੰਜਾਬ ਐਗਰੀਕਲਚਰ ਦੇ ਸਬਜ਼ੀ ਵਿਭਾਗ ਹੈ ਤੇ ਦੋਹੇ ਇਕੱਠੇ ਕਰਕੇ ਇੱਥੇ ਲਗਾ ਰਹੇ ਹਾਂ ਤੇ ਇਹ ਇਸ ਕਰਕੇ ਲਗਾ ਰਹੇ ਹਾਂ ਕਿ ਜਿਹੜਾ ਖਰਬੂਜਾ ਹੈ ਇਸ ਸੀਰੀਜ਼ ਦੇ ਵਿੱਚ ਕਾਫੀ ਅੱਛੀ ਵੱਡੀ ਫਸਲ ਹੈਗੀ ਹੈ ਇਹ ਤਹਿਨੋ ਸਟੇ ਵੀ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਜਿਹੜੇ ਜ਼ਿਮੀਦਾਰ ਜਿਸ ਤਰ੍ਹਾਂ ਦੀ ਫਸਲ ਲਗਾਉਂਦੇ ਨੇ ਅਸੀਂ ਵੀ ਉਹਦੇ 'ਚ ਨਵੇਂ-ਨਵੇਂ ਕਿਸਮਾਂ ਕੱਢੀਏ ਉਹਦੇ ਉਤਪਾਦਨ ਡੇਟਾ ਕੱਢੀਏ ਉਹਨੂੰ ਜੇ ਬਿਮਾਰੀ ਲੱਗਦੀ ਕੀੜਾ ਲੱਗਦਾ ਉਹਨੂੰ ਬਚਾਉਣ ਦੇ ਡੇਟਾ ਕੱਢੀਏ ਸੋ ਖਰੂਜਿਆਂ ਤੇ ਵੀ ਹੁਣ ਸਾਡਾ ਕਾਫੀ ਫੋਕਸ ਰਿਹਾ ਹੈਗਾ ਤੇ ਖਰੂਜੇ ਦੇ ਅਸੀਂ ਇੱਕ ਪਿਛਲੇ ਸਾਲ ਨਵੀਂ ਕਿਸਮ ਉੱਤੀ ਹੈਗੀ ਹੈ ਤੇ ਜਿਹਨੂੰ ਜਿਹਦਾ ਨਾਮ ਰੱਖਿਆ ਪੰਜਾਬ ਅੰਮ੍ਰਿਤ ਤੇ ਅਸੀਂ ਕੋਸ਼ਿਸ਼ੇ ਕਰਦੇ ਹਾਂ ਕਿ ਇਹੋ ਜੀ ਕਿਸਮ ਕੱਢੀ ਜਾਵੇ ਜਿਹਦਾ ਝਾੜ ਵੀ ਵਧੀਆ ਹੋਵੇ ਉਹਨੂੰ ਬਿਮਾਰੀ ਵੀ ਨਾ ਲੱਗੇ ਤੇ ਉਹਦੀ ਕੁਆਲਿਟੀ ਵਧੀਆ ਹੋਵੇ ਤੇ ਕਿਸਾਨ ਨੂੰ ਉਹਦੇ ਜਿਹੜਾ ਬੀਜ ਹੈ ਉਹਦੇ ਮੁੱਲ ਲੈਣ ਵਾਸਤੇ ਬਹੁਤਾ ਖਰਚਾ ਨਾ ਪਵੇ ਖਰੂਜੇ ਦੇ ਹੋਰ ਵੀ ਆਉਂਦੀਆਂ ਨੇ ਕਿਸਮਾਂ ਪਰ ਬਹੁਤੇ ਹਾਈਬ੍ਰਿਡ ਆ ਰਹੇ ਨੇ ਜਿਹੜੇ ਹਾਈਬ੍ਰਿਡ ਹੁੰਦੇ ਨੇ ਇਹ ਪ੍ਰਾਈਵੇਟ ਕੰਪਨੀਆਂ ਬਣਾਉਂਦੀਆਂ ਨੇ ਜਿਹੜੇ ਹਾਈਬ੍ਰਿਡ ਦੇ ਵਿੱਚ ਹੁੰਦਾ ਹੈ ਕਿ मोस्टली ਹਰ ਸਾਲ ਆਪਾਂ ਨੂੰ ਪਾ ਵੜਨੂੰ ਬੀਜ ਲੈਣਾ ਪੈਂਦਾ ਖਰੂਜੇ ਵੀ ਤਾਂ ਬੀਜ ਦਾ ਮੈਂ ਕਹਾਂ ਕਿ ਲੱਖ-ਲੱਖ ਰੁਪਏ ਕਿਲੋ ਵੀ ਹੈਗਾ ਸੋ ਉਹ ਫਸਲ ਲਾਉਣ ਤੋਂ ਹੀ ਪਹਿਲਾਂ ਖਰਚਾ ਬਹੁਤ ਹੋ ਜਾਂਦਾ ਬੀਜ ਦੇ ਉੱਤੇ ਸੋ ਉਦਯੋਗੀ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਅਸੀਂ ਖੇਤੀ ਦੇ ਖਰਚੇ ਕਿਵੇਂ ਘਟਾਉਣੇ ਆ ਸੋ ਜੇ ਅਸੀਂ ਬੀਜ ਤੇ ਹੀ ਖਰਚਾ ਘਟਾ ਦਈਏ ਪਹਿਲਾ ਕੰਮ ਤੇ ਉਹਦੇ ਚ ਵੀ ਬਚਤ ਹੋ ਜਾਂਦੀ ਫਰਮਨ ਨੂੰ ਸੋ ਅਸੀਂ ਹੁਣ ਇਹ ਵੈਰਾਈਟੀ ਘੱਡੀ ਹੈ ਹਾਈਬ੍ਰਿਡ ਨਹੀਂ ਹੈ ਵੈਰਾਈਟੀ ਹੈ ਪੰਜਾਬ ਅੰਮ੍ਰਿਤ ਜਿਹੜੀ ਕਿ ਖਰੂਜ ਜਿਹੜਾ ਆ ਰਿਹਾ ਸੀ ਉਹ ਹਾਈਬ੍ਰਿਡ ਤੇ ਉਨਾਂ ਹੀ ਝਾੜ ਦੇ ਦਿੰਦੀ ਹੈ ਤੇ ਉਸ ਤਰ੍ਹਾਂ ਦਾ ਹੀ ਰੰਗ ਹੈ ਉਸ ਤਰ੍ਹਾਂ ਦੀ ਉਹਦੇ ਵਿੱਚ ਮਿਠਾਸ ਹੈ ਕਿ ਸਰਕ ਕੁਆਲਿਟੀ ਸੇਮ ਹੀ ਹੈ অলਮੋਸਟ ਤੇ ਫਾਈਬਰ ਵਗੈਰਾ ਕੰਟੈਂਟ ਸੋ ਇਹਦੇ ਸਭ ਤੋਂ ਪਹਿਲਾਂ ਤੇ ਇਹ ਹੋਏਗੀ ਕਿ ਕਿਸਾਨ ਦੀ ਬਚਤ ਹੋ ਜਾਊਗੀ ਬੀਜ ਦੀ ਕਿ ਲੱਖ ਰੁਪਏ ਦਾ ਬੀਜ ਲੈਂਦਾ ਸੀ ਕਿਲੋ ਤਾਂ ਇਹ ਆਪ ਵੀ ਬੀਜ ਰੱਖ ਸਕਦਾ ਕਿਸਾਨ ਆਪ ਬੀਜ ਬਣਾ ਸਕਦੇ ਕਿਸਾਨ ਸਾਡੇ ਪਹੁੰਚੇ ਗਏ ਨੇ ਇਹ ਆਪ ਹੀ ਬੀਜ ਬਣਾ ਸਕਦੇ ਨੇ ਸੋ ਉਹ ਬਹੁਤ ਵੱਡੀ ਬਚਤ ਹੋ ਜਾਊਗੀ ਤੇ ਬਾਕੀ ਇਹ ਗੱਲ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਵੈਰਾਈਟੀ ਹੈਗੀ ਹੈ ਤੇ ਇਹ ਸੀਰੀਅਰ ਚ ਪਰਪੋਲਿਤ ਹੋਵੇ ਹੋਰ ਵੀ ਕਿਸਾਨ ਲਾਉਣ ਜਿਹਦੇ ਕਰਕੇ ਅੱਜ ਅਸੀਂ 3.5 ਕਿਲੋ ਦਾ ਲੱਛਰ ਵੀ ਦੇਣਗੇ ਤੇ ਕੀੜਿਆਂ ਬਾਰੇ ਬਿਮਾਰੀਆਂ ਬਾਰੇ ਤੇ ਹੋਰ ਲਾਉਣ ਦੇ ਟਾਂਗ ਬਾਰੇ ਤੇ ਅਸੀਂ ਚਾਹੁੰਦੇ ਆ ਕਿ ਖਰੂਜੇ ਦਾ ਏਰੀਆ ਜਿਹੜਾ ਹੈਗਾ ਉਹ ਹੋਰ ਬਜੇ ਸਪਲਾਈਟ ਦਾ ਇਹ ਹੁੰਦਾ ਵੀ ਜਿੱਥੇ ਵੀ ਅਸੀਂ ਕੋਈ ਫਸਲ ਜ਼ਿਆਦਾ اگਾਉਣ ਲੱਗ ਜੰਨੇ ਆ ਨਾ ਤੇ ਉੱਥੇ ਬਿਮਾਰੀਆਂ ਤੇ ਕੀੜੇ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਸਾਡੀ ਇਹੇ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਵਿੱਚ ਰੈਜ਼ਿਸਟੈਂਸ ਡਵਲ ਕਰੀਏ ਯੂ نو ਇਮਿਊਨਿਟੀ ਕਹਿੰਦੇ ਆਪਾਂ ਦੀ ਇਮਿਊਨਿਟੀ ਪੈਦਾ ਕਰੀਏ ਤੇ ਅਸੀਂ ਜਿਹੜੀਆਂ ਕਿਸਮਾਂ ਕੱਢ ਰਹੇ ਹਾਂ ਇਹ ਜ਼ਰੂਰ ਦੇਖਦੇ ਹਾਂ ਕਿ ਇਹਨੂੰ ਜੇ ਖਰੂੜੇ ਦੀ ਕਿਸਮ ਕੱਢਾਂਗੇ ਕਿ ਬਲਾਈਟ ਉਹ ਕਿਸਮ ਲਈਏ ਜਿਹਨੂੰ ਬਲਾਈਟ ਰੈਜ਼ਿਸਟੈਂਸ ਹੋਵੇ ਸੋ ਇਦਾਂ ਦੀ ਕੋਸ਼ਿਸ਼ ਕਰਦੇ ਰਹੇ ਹਾਂ ਬਾਕੀ ਕੈਮੀਕਲ ਢੰਗ ਦਾ ਹੈਗੇ ਜੇ ਬਲਾਈਟ ਆਉਂਦੀ ਹੈ ਤੇ ਉਹਨੂੰ ਕੰਟਰੋਲ ਕਿਵੇਂ ਕਰਨਾ ਪਰ ਅਸੀਂ ਚਾਹੁੰਦੇ ਨਹੀਂ ਉਹ ਚੀਜ਼ਾਂ ਕਿਉਂਕਿ ਜਦੋਂ ਅਸੀਂ ਕੈਮੀਕਲ ਨਾਲ ਕੰਟਰੋਲ ਕਰਦੇ ਹਾਂ ਪੋਲੂਸ਼ਨ ਵੀ ਹੁੰਦੀ ਹੈਗੀ ਹੈ ਤੇ ਰੈਜੀਟਿਵ ਵੀ ਆਉਂਦਾ ਹੈਗਾ ਤੇ ਜਿਹੜੇ ਖਾਣ ਵਾਲੇ ਨੇ ਉਹ ਵੀ ਨਹੀਂ ਜਗਾ ਸਕਦੇ ਅਸੀਂ ਚਾਹਨੇ ਕਿ ਜੈਨੇਟਿਕ ਰੈジਸਟੈਂਸ ਆ ਜਾਵੇ ਬਰੀਡਿੰਗ ਇਦਾਂ ਵੀ ਕਰਦੇ ਜਿਹਨੂੰ ਰੈジਸਟੈਂਸ ਆਵੇ ਸੋ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਦੇਖੋ ਹਾਈਬ੍ਰਿਡ ਦੀ ਪਹਿਲੀ ਗੱਲ ਤੇਹੀ ਹੋਣੀ ਹੈ ਕਿ ਹਾਈਬ੍ਰਿਡ ਦਾ ਜਦੋਂ ਬੀਜ ਆਪਾਂ ਹਰ ਸਾਲ ਲੈਣਾ ਤੇ ਉਹ ਮੁੱਲ ਲੈਣਾ ਆਪਾਂ ਨੇ ਕੰਪਨੀ ਤੋਂ ਲੈਣਾ 1 ਲੱਖ ਰੁਪਏ ਜੇ ਉਹ ਸੀਡ ਦੇ ਰਿਹਾ ਹੈਗਾ ਠੀਕ ਹੈ ਬੀਜ ਹੀ ਬਹੁਤ ਮਹਿੰਗਾ ਹੋਏਗਾ ਜੇ ਸਾਨੂੰ ਆਹ 5-6000 ਰੁਪਏ ਨੂੰ ਬੀਜ ਪੈ ਜਵੇ ਤੇ ਆਪੇ ਫਾਦੇ ਜੀ ਝਾੜ ਬਰਾਬਰ ਆ ਜਾਂਦਾ ਤੇ ਬਿਮਾਰੀ ਘੱਟ ਲੱਗਦੀ ਹੈ ਫਾਰਮਰ ਆਪੀ ਦੇ ਆਉਗਾ ਉਹਨੇ ਜਰੂਰ ਬਾਦੂ ਪੈਸੇ ਲਾਉਣੇ ਨੇ ਸੋ ਸਾਡੀ ਇਹੀ ਜਾਣਕਾਰੀ ਦੇ ਰਹੀ ਅਸੀਂ ਕੋਸ਼ ਹੈ ਕਿ ਅਸੀਂ ਹਾਈਬ੍ਰਿਡ ਜਨਾਚਾੜ ਦੇ ਰਿਆ ਨਾ ਉਹਦੇ ਬਰਾਬਰ ਦਾ ਚਾਹੇ ਜੇ ਥੋੜਾ ਘੱਟ ਵੀ ਚੜ ਰਿਹਾ ਜੇ ਨਾ ਤਦ ਵੀ ਸਾਨੂੰ ਕਹਿੰਦਾ ਕਿ 20 ਸਸਤਾ ਪੈਂਦਾ ਫਾਰਮਰ ਖੁਦ ਵੀ